ਹੋਰ ਕਾ ਡੁੱਬੂਗਾ
ਤੂੰ ਬੜੀ ਘੈਂਟ ਜਗ੍ਹਾ ਖੜਿਆ।
ਹਨਾ ਪਤੰਗ ਦੇਖੋ, ਮੈਂ ਚੱਕ ਲੂਗਾ, ਮੈਂ ਇੱਥੇ ਐ ਐ ਕਰਨੀ ਦੇ ਦੂਗਾ। ਦਾਦਾ ਦੇਖਿਆ, ਮੈਂ ਦੱਸਾਂ ਕੀ ਕਰੀ ਜਾ ਰਹੀ ਸੀ, ਐ ਇੱਧਰ ਹੋ ਗਿਆ ਸਿੱਧਾ ਖੁਸ਼ ਆਊ।
ਇਹ ਤਾਂ ਉਲਝੀ ਪਈ ਹੈ ਡੋਰ।
ਸਾਰੀ ਡੋਰ ਹੈ ਨਹੀਂ, ਡੋਰ ਫੜਾਤਾ ਸੀਗਾ ਮੈਂ ਉਹਨੂੰ ਫੜਾਤਾ, ਉਹ ਮੋਰਾ ਖਿੱਚ ਕੇ ਪਰਾਂ ਨੂੰ।
ਉਹ ਪਾੜਤਾ।
ਸਿੱਧੂ ਮੂਸੇਵਾਲਾ ਦਾ ਕੰਮ ਕਿਹਾ ਜਾਂ ਚੱਪਲ ਲਗਾ ਦੂਗਾ।
ਉਲਝ ਗਈ ਇਹ ਤਾਂ। ਆ ਫੜੀ, ਮੈਂ ਦੇਖਾਂ।
ਠੀਕ ਕਰ ਦੋਗੇ ਤੁਸੀਂ?
ਮੈਂ ਸੁਲਝਾ ਦਿੰਦਾ ਡੋਰ ਮੁੜ ਮੁੜ।
ਨਾ, ਹੁਣ ਨਹੀਂ ਕਰਦਾ, ਹੁਣ ਤਾਂ ਫਟ ਗਿਆ।
ਇਹਦਾ ਐ ਘੁੰਮੀ ਜਾਂਦਾ, ਇਹ ਤਾਂ ਪਟ ਗਿਆ।
ਹੁਣ ਨਹੀਂ ਹਵਾ।
ਇਹਤੇ ਪਾ ਲਓ ਤਲਾਂਗੜੀ।
ਉਹ ਉੱਪਰ ਖੜਾ ਕੀ ਕਰ ਰਿਹਾ?
ਆ ਬੱਲੇ ਬੱਲੇ ਤੇ ਸਭ ਟਾਈਮ ਹੋ ਰਿਹਾ ਨੂੰ
ਹਾਂ, ਫੜ ਕੇ ਰੱਖ ਲਾ।
ਆਈ ਛੱਡ ਦੇ।
ਛੱਡ ਦੋ ਦੇ ਕੇ ਆਏ, ਇੱਕ ਪਤੰਗ ਦੇ ਕੇ ਆਏ, ਉਹਨਾਂ ਦੇ ਪਤਾਸਾ ਖਾ ਗਏ।
ਅੱਛਾ ਚਲ ਬਣਾ ਲਓ, ਚਾੜ ਲਓ ਡੋਰ।
ਡੋਰ ਡੋਰ ਡੋਰ।
ਹੋ ਗਿਆ।
ਮਸਾਂ ਇਕੱਠੀ ਹੋਈ ਆ, ਦੇਖ ਲੈ ਤੇਰੀ ਡੋਰ ਉਲਝਾਈ ਹੋਈ, ਹੁਣ ਇਹਨੂੰ ਉਲਝਾਣਾ ਦੇਈ ਦੁਬਾਰੋਂ।
ਮੇਰੇ ਤੁਸੀਂ ਨਾਲ ਚਾਹਦੇ ਹੋ।
ਇਹ ਤਾਂ ਇਕੱਠੀ ਕਰ ਰਹੇ ਨੇ।
ਮੈਂ ਬੰਨਾ ਨੇ ਆਹਾ ਹੈ।
ਖੜ ਜਾ।
ਨਾ ਨਾ, ਆਪੇ ਬੰਨ ਲੂ ਵੀਰਾ,
ਮੈਨੂੰ ਆਂਦਾ ਬੰਨਾ।
ਉਹਦੇ ਪਈ ਹੋਈ ਨੇ ਪਹਿਲੀ ਤਲਾਮਾਂ ਤਾਂ।
ਆਪੇ ਬੰਨ ਲੂ ਵੀਰਾ, ਤੂੰ ਹਟ ਜਾ। ਲਓ ਜੀ, ਇੱਕ ਵਾਰੀ ਤਾਂ ਚੜਾ ਲਿਆ ਪਤੰਗ। ਹੋ ਦੇਖ, ਉਰਾ ਆਇਆ ਤੂੰ ਡਿੱਗਣੇ, ਉਰਾਂ ਨੂੰ ਹੋ ਜਾ।
ਇਹ ਤੋਂ ਫੜ ਨਹੀਂ ਹੋਣਾ ਵੇ, ਸਾਫ ਨਹੀਂ ਹੋਣਾ, ਇਹ ਤਾਂ ਸਾਫ ਨਹੀਂ ਹੋਣਾ।
ਤੇ ਨਾਲੇ ਲੈ ਜੂ ਇਹ ਖਿੱਚ ਕੇ।
ਨਹੀਂ, ਸਾਹਮਣੇ ਹੋਣਾ, ਬਹੁਤ ਜ਼ਿਆਦਾ ਡੋਲਾ।
ਨਾ ਕਰ ਲਈ, ਨਾ ਕਰੋ।
ਹੋ ਮੈਂ ਨਿਕਲ ਜਾ ਕੇ ਦੇਖਣਾ।
ਉਹ ਜਦੋਂ ਗਿਰ ਜੂਗਾ ਨਾ, ਤਾਂ ਸਾਫ ਨਹੀਂ ਹੋਣਾ।
ਪਤੰਗ ਡਿੱਗ ਗਿਆ, ਡਿੱਗ ਗਿਆ ਮੇਰਾ। ਉੱਠ ਵੀ ਪਤੰਗ ਡਿੱਗਾ ਨਾ, ਮੈਂ ਚੱਕ ਲੂਗਾ, ਕੋਈ ਚਿੰਤਾ ਦੀ ਗੱਲ ਨਹੀਂ।
ਘੁੰਮਣ ਲੱਗ ਗਿਆ ਹਨਾ।
ਹਾਂ, ਬਹੁਤ ਜ਼ਿਆਦਾ ਲੱਗਦਾ, ਬਹੁਤ ਜ਼ਿਆਦਾ ਪੈਂਦਾ। ਪਰ ਇਹ ਵਾਲਾ ਪਤੰਗ ਹੈਗਾ ਪੇਚੇ ਵਾਲਾ, ਐ ਜਿਹੜਾ ਬਾਤ ਹਾਂ, ਐ ਜ਼ੋਰ ਪਾਉਂਦਾ ਜਿਹੜਾ, ਕਿਉਂਕਿ ਐ ਜ਼ੋਰ ਜਿਹਾ ਲੱਗਦਾ ਫਿਰ ਪੇਚੇ ਤੇ ਵੱਢ ਕੇ ਮਾਰਦਾ ਉਹ।
ਹੂੰ ਹਾਂ, ਜਿਹੜਾ ਉਹ ਗੇੜੇ ਖਾਵੇ। ਹਾਂ, ਆਹੋ, ਉਹਦਾ ਇੱਕੋ ਇੱਕਦਮ ਵੜ ਦਿੰਦਾ ਉਹਨੂੰ।
ਕੱਚ ਵਾਲੀ ਡੋਰ ਹੋਵੇ ਨਾ ਕੋਈ ਲਵੇ ਲਾ ਕੇ ਲਾ ਦੇ।
ਕੰਚਾ ਡੋਰ ਪਈ ਗਿਆ ਮੇਰੇ ਕੋਲ।
ਉਹ ਬਸ ਓਏ, ਬਹੁਤ ਕਰਿਆ।
ਵੀਰੇ, ਮੇਰੇ ਕੋਲ ਕੰਚਾ ਡੋਰ ਪਈ ਗਿਆ ਵੀਰੇ।
ਕੋਈ ਨਹੀਂ, ਸੁਣ ਗਿਆ ਮੈਨੂੰ।
ਖਿੱਚੋ ਖਿੱਚੋ ਵੀਰੇ, ਖਿੱਚੋ ਖਿੱਚੋ ਖਿੱਚੋ
ਆਹ ਦੇਖ, ਇਹਦਾ ਜ਼ੋਰ ਲੱਗ ਰਿਹਾ ਪੱਤੇ ਦਾ।
ਖਿੱਚੋ। ਪਤੰਗ ਨਾ ਡਿੱਗ ਗਿਆ ਉਹਨਾਂ ਦਾ ਵਿੱਚ ਮੇਰਾ ਪਤੰਗ, ਖਿੱਚੋ ਖਿੱਚੋ।
ਗੋਟੇ ਖਾਈ ਜਾਂਦਾ ਹੁਣ।
ਉਹ ਉੱਡ ਗਿਆ, ਉੱਡ ਗਿਆ। ਮੇਰੇ ਕੋਈ ਪਤੰਗ ਦਾ ਨਹੀਂ ਆ ਰਿਹਾ, ਮੈਂ ਦੇਖਣਾ।
ਟੋਲੇ ਖਾਂਦਾ
ਡੋਰ ਖਤਮ ਹੋ ਗਈ।
ਚੱਕ ਚੱਲ ਮਾਰਨ ਲੱਗੇ ਬਾਹਰੋਂ। ਉੱਥੋਂ ਦੀ ਬਚ ਗਿਆ।
ਖਤਮ ਹੋ ਰਹੀ ਆ।
ਗਿਆ ਸੀਗਾ, ਗਿਆ ਵੀ ਹੱਥ ਇੱਕਾ ਤੋਂ ਨਿਕਲ ਗਈ ਡੋਰ।
ਯਾਰ ਛੇਤੀ ਕਰੋ।
ਜਾਓ।
ਵਾਧੂ ਆ, ਵਾਧੂ ਆ, ਵਾਧੂ।
ਜਲਦੀ।
ਹੂੰ
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਹੁਣ ਮਾਰ। ਛੱਡ ਦੇ, ਛੱਡ ਦੇ, ਛੱਡ। ਫਸ ਗਿਆ ਸੀ, ਫਸ ਗਿਆ ਸੀ।
ਮੈਂ ਹੁਣ ਸਿੱਖ ਲਿਆ ਡਾਡਾ, ਫਿਰ ਮੈਂ ਉਡਾ ਦਿਆ ਕਰੂੰਗਾ।
ਸਿੱਖ ਲਾ ਭਾਈ ਆਪਦਾ, ਮੈਨੂੰ ਨਾ ਕਿਹਾ ਕਰ ਫਿਰ। ਹੁਣ ਤੈਨੂੰ ਬੰਦਾ ਐਡੀ ਦੂਰੋਂ ਲਿਆ ਕੇ ਦਿੱਤਾ ਸੀ ਕੈਨੇਡਾ ਤੋਂ ਸਿਖਾਉਣ ਵਾਸਤੇ ਹੈ ਕਮਲ।
ਮੈਂ ਤਾਂ 7-8 ਸਾਲ ਬਾਅਦ ਉਡਾਇਆ।
ਬਾਹਰਲੇ ਦੇਸ਼ ਨੂੰ ਪਤੰਗ ਉਡਾ ਸਕਦੇ?
ਬਾਹਰਲੇ ਦੇਸ਼ ਪੁੱਤ ਕੋਈ ਉਡਾਉਂਦਾ ਨਹੀਂ ਹੋਣਾ। ਉੱਥੇ ਤਾਂ ਨਹੀਂ ਕਮਲ ਕੋਈ ਉਡਾਉਂਦਾ?
ਨਾ, ਉੱਥੇ ਉਡਾਉਂਦਾ ਕੋਈ।
ਉੱਥੇ ਨਹੀਂ ਉਡਾਉਂਦਾ ਕੋਈ।
ਛੱਡ ਦੇ ਹੁਣ, ਮਾਰ, ਛੱਡ ਦੇ।
ਕਿਉਂਕਿ ਘਰੇ ਕੋਈ ਵਿਹਲਾ ਬੈਠਾ ਹੁੰਦਾ।
ਹਾਂ, ਮਾਰ ਮਾਰ ਮਾਰ, ਮਾਰੀ ਚੱਲ, ਮਾਰੀ ਚੱਲ, ਮਾਰੀ ਚੱਲ, ਮਾਰੀ ਚੱਲ, ਮਾਰੀ ਚੱਲ, ਮਾਰੀ ਚੱਲ, ਖਿੱਚ ਕੇ ਲੈ,
ਛੱਡ ਦੇ, ਚੱਲ ਚੱਲ, ਖਿੱਚ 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 ਖਿੱਚ।
ਐ ਮਾਰ।
ਅੱਛਾ ਆਏ।
ਤੇਰੀ ਬਾਂਹ ਬਾਂਹ ਛੋਟੀ ਹੈ।
ਛੋਟੀਆਂ ਨੇ ਇਹ ਵੀ ਕੀ ਕਰੇ, ਪੰਪ ਨਹੀਂ ਹੁੰਦੀਆਂ ਤੂੰ।
ਅੱਛਾ, ਮੈਂ ਦੇਖਿਆ ਆਏ ਓਏ ਓਏ ਓਏ, ਇਹ ਹੋ ਗਿਆ ਨਾ, ਫਿਰ ਦੱਸ ਦਿਓ ਮੈਨੂੰ।
ਮੈਂ ਫੜੂ ਇਸ ਵਾਰ ਵੀ।
ਲੈ ਫੜ,
ਮੈਂ ਫੜ ਲਈ ਸੀ।
ਮਾਰ ਹੁਣ, ਮਾਰ ਮਾਰ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਛੱਡ ਦੇ, ਛੱਡ ਦੇ,
ਚੱਕ ਲਿਆ ਮੈਂ।
ਨਾ ਨਾ, ਖੜ ਜਾ, ਇੱਥੇ ਕੱਢਾਂਗੇ ਆਪਾਂ ਨੂੰ।
ਚੱਕ ਲਓ, ਕਹਿੰਦਾ ਪਤੰਗ ਚੱਕਣਾ।
ਉਹ ਨਹੀਂ ਨਹੀਂ, ਖੜ ਜਾ।
ਖੜ ਜਾ, ਖੜ ਜਾ, ਇਹ ਤਾਂ ਨਿਕਲੂਗਾ।
ਕਿਆ
ਖਿੱਚੋ ਇੱਥੇ ਨੂੰ।
ਫਟ ਗਿਆ ਮੂਹਰੋਂ।
ਫਟ ਗਿਆ, ਫਟ ਗਿਆ, ਫਟ ਗਿਆ। ਐ ਖਿੱਚ ਲੋਗੇ ਤੁਸੀਂ, ਐ ਖਿੱਚ ਲੋਗੇ।
ਮੇਰੇ ਖਿੱਚ ਲਓ, ਖਿੱਚ ਲਓ।
ਆ ਗਿਆ ਆਪਣੇ।
ਇੱਧਰ ਹੀ ਆ ਗਿਆ।
ਬਾਹਲੀ ਪਤਲਾ ਦਾ ਵੱਜ ਕੇ ਫਟ ਗਿਆ।
ਇੰਨਾ ਚੋਂ ਦੇਖ ਕੋਈ ਤਕੜਾ ਹੈਗਾ
ਵੱਡਾ ਚੱਕ ਲਿਆ ਮੈਂ।
ਵੱਡਾ।
ਆ ਲੈ ਕੇ ਬੜਾ
ਇਸ ਤੋਂ ਬੜੇ ਮਿਲੇ ਸੀਗਾ।
ਬੜੇ ਪਤੰਗ ਇਕੱਠੇ ਕਰੇ ਤੁਸੀਂ।
ਰੋ ਲੈ ਕੇ ਆਉਂਦੀ।
ਉਹ ਫਿਰ ਮੈਂ ਸੋਚਿਆ ਅੱਡੇ ਹੈ ਨਾ ਉੱਡਣੇ ਨਹੀਂ।
ਲੈ ਜਾਵਾਂ।
ਇਹ ਵੀ ਕੈਨੇਡਾ ਦਾ ਹਨਾ, ਕੈਨੇਡਾ ਦੀ ਸਾਈਨ ਆ।
ਹਾਂ,
ਕਦੀ ਦਾ ਕਹਿਣਾ ਆ, ਦੱਬ ਦੇ ਵਿੱਚ।
ਤਬਲਾ। ਚਲੋ ਸਾਰੇ ਪਤੰਗਾ, ਹੁਣ ਤੁਸੀਂ ਇਕੱਠੇ ਹੋ ਜਾਓ।
2 5 ਦਾ 20
ਠੀਕ ਆ,
ਕੱਲ
2 5।
ਦਾ ਹਨਾ ਮੇਰਾ।
ਖੜ ਜਾ।
ਸਾਡੇ ਇੱਕ ਇੱਕ ਚ ਕਿਹਾ ਸੀ ਨਾ
ਸਹੀ ਆ,
10
ਸਾਡੇ ਇੱਕ ਚ।
ਸਹੀ ਆ।
2 2 ਜਾਂ 4 6 625।
ਲੱਗੂ।
ਹਾਂ, ਸਹੀ ਆ।
ਉਹ ਗਲਤੀ ਹੋ ਗਈ।
ਪਹਿਲਾਂ ਕੀ ਗਲਤੀ ਕਰਤੀ ਸੀ ਫਿਰ?
ਓਏ, ਇਹ ਤਾਂ 1225 ਬਣਾ ਲਈ, ਤਾਂ ਦੁੱਗਣਾ ਕਰ ਗਈ।
12 ਵੀ ਲਿਖਤਾ ਸੀ। 94। ਚੱਲ ਮੈਂ ਕਰ।
ਚੱਲ ਤੂੰ ਇਹ ਕਰਕੇ ਲਾ ਦੇ।
ਮੈਂ ਕਰ ਦੇਣਾ।
ਜੇ ਪਾਇਆ ਮੈਂ ਇਹਨੂੰ ਆ।
ਹਾਂ ਤੂੰ ਹੁਣ ਨਹੀਂ ਨਹੀਂ ਨਹੀਂ, ਹਾਂ ਨਹੀਂ, ਚਲੋ ਤਾਂ ਜੇ ਨਹੀਂ ਹੋਇਆ ਤੂੰ ਕਰਕੇ ਦਾ ਹੀ ਫਿਰ।
ਆ ਇਹਨੂੰ ਕਿੰਨਾ ਔਖਾ ਪਾਇਆ ਹਨਾ, ਚੀਟਿੰਗ।
ਮੈਂ ਪਹਿਲਾਂ ਟੇਬਲ ਲਿਖ ਲਿਆ ਹੁਣ ਤੇਰੇ।
ਲੈ, 2 ਘੰਟੇ ਦਾ ਟੇਬਲ ਬਣਾਏਗਾ, ਫਿਰ ਨਾ 2 ਘੰਟੇ ਚ ਸੋਲਵ ਕਰੇਗਾ।
ਇਹਦਾ ਤਰੀਕਾ ਅੱਡੇ ਹੈਗਾ।
ਆ 8 ਆ ਓਏ।
ਨਹੀਂ,
ਲੈ ਬਟੇ।
8 ਕਿਉਂ?
ਲੈ ਹੁਣ ਕਰ।
8 ਦਾ ਮੁਸ਼ਕਿਲ ਲੱਗ ਰਹਾ 6 ਦਾ।
ਉਹ ਨਹੀਂ, ਇਹ ਤਾਂ
ਆ ਸੀ ਸਾਹਮਣੇ ਖੜਿਆ।
ਆ ਠੀਕ।
ਤੁਸੀਂ ਕਿਵੇਂ ਆ ਰਹੇ ਹੋ ਘੁੰਮ ਘੁਮਾ ਕੇ ਜੀ?
ਕਿਉਂ?
ਹਾਂ।
ਅਸੀਂ ਤਾਂ ਇੱਧਰੋਂ ਹੀ ਆਉਣਾ ਸੀ, ਅਸੀਂ ਕਿੱਧਰੋਂ ਆਉਣਾ ਸੀ?
ਅੱਛਾ,
ਅਸੀਂ ਉਹ ਉੱਥੇ ਲੱਭਦੇ ਫਿਰੀ ਜਾ ਰਹੇ ਪਿੱਛੇ, ਮੈਂ ਕਿਹਾ ਪਿੱਛੇ ਖੜੇ ਆ।
ਪਿੱਛੇ ਥੋੜੀ ਕਿਵੇਂ ਜਾਂਦੀ ਮੈਂ ਪਿੱਛੇ।
ਚਲੋ ਖਾਣੇ ਪੀਣੇ ਕੁਝ ਹੋਰ ਖਾਣੇ ਗਏ, ਜੂਸ ਪੀ ਲੈਣੇ।
ਜੂਸ ਪੀ ਲੈਣਾ ਯਾਰ, ਮੈਂ ਕਹਿਣਾ।
ਹੋ ਗਈ ਤੁਹਾਡੀ ਸ਼ਾਪਿੰਗ ਨਿਬੜ ਗਈ ਸਾਰੀ? ਪਹਿਲਾਂ ਤਾਂ ਇਹ ਦੱਸੋ।
ਨਿਬੜ ਗਈ ਜੀ, ਨਿਬੜ ਗਈ, ਨਿਬੜ ਗਈ।
ਜਵਾਕਾਂ ਦਾ ਅਸੀਂ ਤੋਰਿਆ ਟਿਊਸ਼ਨ, ਤੋਰ ਕੇ ਬਸ ਇੱਧਰ ਨੂੰ ਆ ਗਏ।
ਚਲੋ।
2 hours later.
ਲਓ ਜੀ ਗਾਇਸ, ਹੁਣ ਸਾਡੀ ਤਿਆਰੀ ਹੋ ਗਈ ਹੈਗੀ ਛੰਨਾ ਦੀ। ਛੰਨਾ ਚੱਲੇ ਗਏ ਕਮਲ ਨੂੰ ਮਿਲਾਉਣ ਵਾਸਤੇ ਹਨਾ।
ਸ਼ਾਮ ਨੂੰ ਸੋਚਿਆ ਵੀ ਚੱਲ ਉਧਰ ਹੀ ਮਿਲ ਆਉਣੇ ਆ।
ਮੈਂ ਇਹ ਘਰ ਜਾ ਰਿਹਾ ਸੀਗਾ, ਜਾਂਦੇ ਜਾਂਦੇ ਹੁਣ ਸਾਡੀ ਸਲਾਹ ਬਣ ਗਈ ਵੀ ਚਲੋ ਹੁਣ ਨੇੜੇ ਆਏ ਹੋਏ ਹੈਗੇ ਹਨਾ।
ਕਮਲ ਨੂੰ ਜਾਣਾ ਅੱਜ।
ਹਾਂ ਵੀ ਰਹਿ ਫਿਰ ਅੱਜ ਸਵੇਰੇ ਚੱਲ ਜੀ ਮੇਰੇ ਨਾਲ, ਮੈਂ ਵੀ ਡਿਊਟੀ ਚੱਲ ਜੀ, ਤੂੰ ਆਪਣਾ ਘਰ ਚੱਲ ਜੀ, ਮੈਂ ਡਿਊਟੀ
ਕਹਿੰਦਾ ਪਤਾ ਜਿਹੜਾ ਉਹਨਾਂ ਨਾਲ ਚੱਕੀ ਫਿਰਦਾ ਉਹ।
ਹੋਰ ਮੈਂ ਤਾਂ ਕਹਿਣਾ ਐਂ ਕਰਦੇ ਆਪਾਂ ਤੇ ਡੈਡ ਨੂੰ ਕਹਿੰਦਾ ਵੀ ਯਾਰ ਸੱਟ ਹੀ ਆਓਗੇ, ਤੂੰ ਘਰੇ ਹੀ ਰਹੀ ਅੱਜ।
ਜਾਈ ਹੋਣਾ ਕਿਤੇ ਅੱਜ।
ਐਂ ਕਰਦੇ ਆ। ਚਲੋ ਗਾਇਸ, ਹੁਣ ਆਪਾਂ ਪਹੁੰਚਦੇ ਹੈਗੇ ਰਿਸ਼ਤੇਦਾਰੀ 'ਚ। ਸਾਡੀ ਬਹੁਤ ਦੂਰ ਹੈ ਰਿਸ਼ਤੇਦਾਰੀ, ਇਹ ਟਾਈਮ ਬਹੁਤ ਲੱਗ ਜਾਂਦਾ। ਸਹੀ 2 ਕਿਲੋਮੀਟਰ ਰਿਸ਼ਤੇਦਾਰੀ ਸਾਡੀ ਘਰ ਤੋਂ ਇਹ। ਤੇ ਪੂਰੇ ਪੂਰੇ 2-3 ਮਿੰਟ ਸਾਡੇ ਲੱਗ ਜਾਂਦੇ ਨੇਗੇ। ਬਹੁਤ ਥੱਕ ਜਾਂਦੇ ਆ ਗੱਡੀ ਚਲਾਉਂਦੇ ਚਲਾਉਂਦੇ। ਬਾ ਹੁਣ ਪਹੁੰਚਣ ਵਾਲੀ ਆ। ਕਾਫੀ ਟਾਈਮ ਹੋ ਗਿਆ ਕਮਲ ਨੂੰ ਆਏ ਨੂੰ ਇੱਥੇ ਰਿਸ਼ਤੇਦਾਰੀ 'ਚ, ਤੇ ਦੇਖਦੇ ਆ ਵੀ ਇਹ ਪਛਾਣਦੇ ਨੇ ਕਿ ਨਹੀਂ ਪਛਾਣਦੇ ਹਨਾ। ਇਹਨਾਂ ਦਾ ਰਿਐਕਸ਼ਨ ਦੇਖਦੇ ਨਾਲੇ ਵੀ ਕਿੱਦਾਂ ਦਾ ਹੋਊਗਾ ਹਨਾ, ਇੰਨੇ ਟਾਈਮ ਬਾਅਦ ਮਿਲਣ ਆਏਗਾ ਜਦ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ। ਕੌਣ ਆ ਮਾਸੀ? ਹਾਂ, ਪਛਾਣ ਲਿਆ ਉਹ, ਪਛਾਣ ਲਿਆ ਬਈ, ਪਛਾਣ ਲਿਆ। ਅੰਦਰ ਬੈਠਦੇ ਕੋਈ ਨਾ ਮਾਸੀ, ਬਾਹਰ ਹੀ ਬੈਠਦੇ ਫਿਰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਇਹਨਾਂ ਨੂੰ ਪਤਾ ਸੀ ਹਨਾ ਵੀ ਆਪਾਂ ਆਵਾਂਗੇ, ਤਾਂ ਹੀ ਲੈ ਕੇ ਆਏ ਨੇ। ਮਾਸੀ ਨੂੰ ਲੈ ਚਲੋ, ਮਾਸੀ ਨੂੰ ਇਕੱਲੇ ਛੱਡਤਾ। ਸਤਿ ਸ਼੍ਰੀ ਅਕਾਲ ਜੀ। ਤੂੰ ਐ ਰੁੱਸੀ ਫਿਰਦੀ ਐ? ਤੂੰ ਦੱਸ ਕੌਣ ਨੇਗੇ? ਪਹਿਲਾਂ ਤੂੰ ਦੱਸ ਕੌਣ ਨੇਗੇ? ਤੈਨੂੰ ਵੀ ਨਹੀਂ ਪਤਾ? ਤੈਨੂੰ ਵੀ ਨਹੀਂ ਪਤਾ?
ਕੈਨੇਡਾ ਨਾਲ ਭੇਜ ਦਿੰਦੇ ਆ।
ਨਹੀਂ ਭਾਈ, ਰਾਹ ਚ ਗਿਰ ਗਈ।
ਖੱਚਰ ਰੇੜੇ ਤੇ ਬਿਠਾ ਕੇ ਭੇਜ ਦੋ।
ਜਹਾਜ਼ ਚੋਂ ਕਿਵੇਂ ਡਿੱਗ ਜਾਏਂਗੀ ਤੂੰ?
ਨਾ ਭਾਈ।
ਜਹਾਜ਼ ਤੋਂ ਡਰ ਲੱਗਦਾ।
ਉੱਚਾ ਉੱਡਦਾ ਨਾ ਉੱਪਰ, ਉੱਚਾ ਬਹੁਤ ਹੁੰਦਾ ਤਾਂ।
ਪਤਾ ਮੈਨੂੰ, ਮੈਂ ਦੇਖੇ ਨੇ ਉੱਥੇ।
ਉਹਦੇ ਕੀ ਤੈਨੂੰ ਉਹ ਸ਼ੀਸ਼ਾ ਮੋਰੀ ਖੋਲਣ ਦੇਣਗੇ? ਕੁਛ ਨਹੀਂ ਖੋਲਣ ਦਿੰਦੇ, ਵਿੱਚ ਹੀ ਬੈਠੀ ਰਹੇਂਗੀ, ਬੰਨ ਕੇ ਬਿਠਾ ਦੇਣਗੇ।
ਬੰਨ ਕੇ ਬਿਠਾ ਦੇਣਗੇ।
ਜਹਾਜ਼ ਦੀ ਸੈਰ।
ਆਹ ਲੈ ਜਾ ਸੋਟੀ, ਜਿਹੜਾ ਹੋਊਗਾ ਕੋਲ ਚੇਪੜ ਦੇ ਬਸ।
ਕੁੰਡੀ ਮਾਰੀ।
ਖੁੰਡੀ ਮਾਰਿਆ ਕਰੋ ਨਾਲ ਨਾਲ।
ਜੇ ਅਗਲੇ ਨੇ ਚੋਪੜ ਤੇ ਬਹਿਣੀ
ਬਸ ਫਿਰ ਕੋਈ ਨਹੀਂ, ਫਿਰ ਉਹ
ਇੱਕ ਪਾਸਾ ਹੋਊਗਾ ਜਾਓ, ਚੋਪੜੇ ਜਾਓ, ਜਾਓ ਇੱਧਰ ਚੋਪੜੇ ਜਾਓ।
ਅਗਲੇ ਜਹਾਜ਼ ਉੱਥੇ ਮੁੜਾ ਲਾਂਗੇ, ਉਹ ਮੁੜ ਜੂਗਾ।
ਨਾਲੇ ਜੇ ਕੋਈ ਖਾਣ ਪੀਣ ਵਾਲਾ ਹੋਊ, ਬਸ ਐਂ ਕਹੀ ਐਂ ਬੰਨ ਮੋਰ, ਬੰਨ ਮੋਰ। ਵਾਹ, ਮੋਰ ਤਾਂ ਆਪਾਂ ਨੂੰ ਪਤਾ ਹੀ ਆ, ਬੰਨ ਲਾਉਣਾ ਨਾਲ।
ਫਿਰ ਉਹ ਡਰਿੰਕ ਦੇ ਕੇ ਨਹੀਂ, ਇਹਦਾ ਤਾਂ ਨਹੀਂ ਪਤਾ ਹੈ ਕਹਿੰਦੇ।
ਜੋ ਵੀ ਦੇ ਗਿਆ ਅਗਲਾ ਖਾਣ ਨੂੰ ਪਹਿਲਾਂ।
ਜੂਸ ਹੋ ਗਿਆ, ਜੂਸ ਪਿਲਾਉਂਦੇ ਨੇ।
ਐ ਕਹਿੰਦੇ ਵੀ ਪਾਸ ਕਰ ਭਾਈ, ਬਿੰਦ ਬਾਅਦ ਆ ਜਾਂਦਾ। ਹੁਣ ਪੰਜਾਬੀ ਤਾਂ ਨਹੀਂ ਬੋਲਦੇ ਫਿਰ ਉੱਥੇ ਅੰਦਰ।
ਫਿਰ ਮੈਂ ਕਈ ਵਾਰ ਬੋਲਦਾ, ਮੈਂ ਕਿਹਾ ਡੱਡਾ ਬੋਲ ਕੇ ਥਾ ਆਪਣੇ ਟਟੋਂਗਰ ਸਾਹਿਬ ਗੁਰਦੁਆਰਾ ਨਾ, ਮੈਂ ਕਿਹਾ ਟਟੋਂਗਰ ਸਾਹਿਬ ਕਹਿ, ਉਹਨਾਂ ਨੇ ਬੋਲੀ ਤਤ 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 ਅੰਗਰੇਜ਼ੀ ਦੀ ਬੋਲਦੇ। ਉਹਨਾਂ ਨੇ ਢੱਡਾ ਹੈ ਨਹੀਂ ਸ਼ਬਦ ਨਾ ਅੰਗਰੇਜ਼ੀ 'ਚ। ਉਹ ਤਾਂ ਹੈਰਾਨ ਹੁੰਦੀਆਂ ਨੇ, ਅੱਜ ਜਦ ਕਹਿ ਰਹੇ ਨੇ ਸਾਨੂੰ ਵੀ ਅਸੀਂ ਤਿੰਨ ਤਿੰਨ ਲੈਂਗੁਏਜ ਆਉਂਦੀ ਸਾਨੂੰ।
ਬੰਬੇ ਵੀ ਜਾਇਆ ਹੀ ਹੈ ਤਾਂ।
ਬੰਬੇ ਕੀ ਕਰਨ ਗਏ ਸੀਗੇ?
ਹੈਂ?
ਬੰਬੇ ਕੀ ਕਰਨ ਗਏ ਸੀਗੇ?
ਉੱਥੇ ਇਹਨਾਂ ਦੀ ਭੂਆ ਜੀ ਆ।
ਅੱਛਾ।
ਅਸੀਂ ਲਾ ਕੇ ਆਏ ਮਹੀਨਾ।
ਫੇਰ ਨਹੀਂ ਮਾਸੀ ਦਬਦੀ ਹੁਣ ਤੂੰ, ਹੁਣ ਨਹੀਂ ਦਬਦੀ ਫੇਰ ਤੂੰ। ਜਾਂ ਬੰਬੇ ਵਾਗੀ ਫਿਰ ਗਾਹਾਂ ਨੂੰ ਤੈਨੂੰ ਕੀ ਔਖਾ।
ਬਸ ਇੱਕ ਵਾਰ ਘੁਮਾਤੀ।
ਨਾ ਵਧੀਆ, ਚਲੋ।
ਹਜ਼ੂਰ ਸਾਹਿਬ ਦਰਸ਼ਨ ਕਰਾਤੇ।
ਮਾਸੀ
ਹਜ਼ੂਰ ਸਾਹਿਬ ਜਾਏ ਫਿਰ ਹੈਂ ਗੁਰੂ ਘਰ ਤੇ।
ਹਜ਼ੂਰ ਸਾਹਿਬ ਵਾਸਤੇ ਭੇਜੇ ਨੇ ਵੀ।
ਜਿਵੇਂ ਤੁਹਾਡੇ ਜ਼ਮਾਨੇ, ਜਿਵੇਂ ਗਲੀਆਂ ਕਹਿੰਦੇ, ਤੁਹਾਡੇ ਜ਼ਮਾਨੇ ਜੇ ਤੂੰ ਬੰਬੇ ਘੁੰਮ ਲਈ, ਸਮਝ ਲਾ ਤੂੰ ਅਮਰੀਕਾ ਘੁੰਮ ਲਈ।
ਅਮਰੀਕਾ ਘੁੰਮ ਲਿਆ ਹੋਰ।
ਇਹ ਘੁੰਮੇ ਨੀ ਨਾ ਹੁਣ ਫਿਰ, ਉਹ ਤਾਂ ਜਿਵੇਂ ਹੁਣ ਐਂ ਬੈਠੇ ਐਂ ਬੈਠੇ।
ਚਲੋ ਜਾ ਤਾਂ ਆਏ।
ਚਲੋ ਘੁੰਮਣਾ ਹੀ ਆ ਨਾ।
ਹਾਂ, ਅਸੀਂ ਘੁੰਮੇ 8 ਦਿਨ, ਹਫਤਾ ਪੂਰਾ, ਪੂਰੇ ਡੇਲੀ ਰੋਜ਼ ਪ੍ਰਸ਼ਾਦੇ, ਐਡਾ ਸਾਰਾ ਟਿਫਨ ਦੇ ਉਹ 'ਚ ਪਾਇਆ ਹੋਇਆ ਕਰਨਾ, ਪ੍ਰਸ਼ਾਦੇ ਨਹੀਂ ਹੋਟਲ ਦੇ ਖਾਣੇ ਦੇ। ਉਹਨੇ ਘੁਮਾਏ ਅਸੀਂ ਬੰਦੇ ਨੇ ਜਿਪਸੀ 'ਚ।
ਵਧੀਆ ਜੀ।
ਨਾਲ ਜਿਪਸੀ ਚ ਘੁੰਮੇ।
ਪੂਰੇ ਬੰਬੇ ਘੁਮਾਇਆ।
ਪੂਰਾ ਬੰਬੇ ਸਾਰਾ?
ਹਾਂ।
ਸਾਰੇ ਬਸ ਸਮੁੰਦਰ ਪਾਸੇ?
ਹਾਂ ਹਾਂ ਜੀ ਹਾਂ।
ਸਾਰੇ ਉਹ ਐਕਟਰਾਂ ਉਕਟਰਾਂ ਦੇ ਘਰ।
ਐਕਟਰਾਂ ਉਕਟਰਾਂ ਦਾ ਉਹ ਤਾਂ ਸਾਰੀ ਜੂਹ ਤੇ ਬਥੇਰੇ ਮਿਲਦੇ ਹੁੰਦੇ। ਬਾਕੀ ਜਿਹੜੇ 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 ਮੇਨ ਮੇਨ ਚੀਜ਼ਾਂ ਤੋਂ ਪੁਰਾਣੇ ਬੰਦੇ ਨੇ, ਬਾਹਰ ਦੇ ਇੱਥੇ ਬੰਬੇ ਨੇ।
ਹਾਂ, ਉਹਨਾਂ ਨੂੰ ਤਾਂ ਪਤਾ ਹੀ ਹੁੰਦਾ।
ਤੇ ਉੱਥੇ ਉਹਨਾਂ ਨੂੰ ਸਾਰਾ ਨੌਲੇਜ ਸੀ।
ਬਹੁਤ ਨੌਲੇਜ ਹੁੰਦੀ ਆ।
ਕੀ ਹੈ, ਕਿੰਨੇ।
ਲੈ ਫਿਰ ਤਾਂ ਵਧੀਆ ਰਿਹਾ। ਨਹੀਂ ਲਾਗੇ ਗੋਆ ਵੀ ਸੀ।
ਬਾਗੇ।
ਚੱਲੀਏ ਆਪਾਂ ਉਧਰ ਚੱਲੀਏ ਫਿਰ।
ਹਾਂ ਚਲੋ।
ਮੁੜਨਾ ਹੁਣ।
ਉਧਰਲੇ ਤਾਂ ਬੈਠੇ ਨੇ।
ਇੱਧਰਲੇ।
ਘਰ ਤਾਂ ਜਾਈ।
ਹਾਂ, ਅਸੀਂ ਛੱਡ ਕੇ ਥੋੜੀ ਜਾਵਾਂਗੇ ਘਰ।
ਫਿਰ ਆਖਰ ਨੂੰ ਲੈ ਕੇ।
ਪਤਾ ਲੱਗਾ ਮਾਸੀ ਤੇ ਸਾਰਾ।
ਅੱਲਾ ਅਸਲ ਆਇਆ ਹੋਇਆ ਪਿਆਜ਼ ਸੀ।
ਹਾਂ, ਬੈਠੋ ਫਿਰ।
ਹੋਰ ਠੀਕ ਹੈ? ਬਹੁਤ ਵਧੀਆ ਵਧੀਆ। 14 ਦਿਨ ਰਹਿ ਗਏ।
ਅਸਲ ਤਾਂ ਨਹੀਂ ਪੀਣਾ, ਮੈਂ ਪੀਊਂਗਾ।
ਆ ਤੂੰ ਤਾਂ ਭੱਜ ਕੇ ਪੀ ਛੇਤੀ।
ਵਧੀਆ, ਬੜਾ ਤਕੜਾ ਕੰਮ ਹੈ ਜੀ।
ਹੋਰ ਇਹ ਤਾਂ ਨਿਆਮ ਵੀ ਹੈਗੇ ਸੀਗਾ।
ਸਾਡੇ ਹੁਣ ਤੂੰ ਟਰੋਫੀ ਦਿਖਾ ਲੈਣਾ ਤੈਨੂੰ, ਤੂੰ ਕਹੇਗਾ ਵੀ ਇੰਨੀਆਂ ਟਰੋਫੀ ਆ, ਜਿਵੇਂ ਆ ਅੱਜ ਦਾ ਕਮਰੇ ਚ ਸਾਰੇ ਚ ਤੂੰ ਫਿੱਟ ਕਰਕੇ ਵੀ ਨਹੀਂ ਆਉਂਦੀ।
ਫੋਟੋ ਫੋਟੋ ਵੀ ਤੇ ਲੱਗੀਆਂ ਹੁੰਦੀਆਂ ਤੇ ਪਹਿਲਾਂ।
ਕਿਉਂਕਿ ਉਸ ਟਾਈਮ 'ਚ ਵੀ, ਕਿਉਂਕਿ ਉਦੋਂ 95 ਤੋਂ ਬਾਅਦ ਵੀ ਆਪਣੇ ਬਾਹਰ ਉਹ ਹੁੰਦੇ ਸੀ ਕਬੱਡੀ ਦੇ ਟੂਰਨਾਮੈਂਟ, ਇਹ ਉਦੋਂ ਵੀ ਖਿਡਾਰੀ
ਹੁਣ ਸਾਡੇ ਨਾਲ ਮੁੰਡੇ ਬਹੁਤ ਜਿਹੜੇ ਬਾਹਰ ਸੈੱਟ ਹੋ ਗਏ।
ਹੁਣ ਉਹ ਵੀ ਗੱਲ।
ਉਰੇ ਆ ਹੁਣ ਮੇਰੇ ਕੋਲੇ ਸਤੰਬਰ ਦੇ ਚ ਆਏ ਤੇ ਪੰਜ ਜੇ ਇਕੱਠੇ ਆਏ ਤੇ।
ਅੱਛਾ।
ਕਹਿੰਦੇ ਯਾਰ ਜ਼ਿੰਦਗੀ ਤਾਂ ਕੀ ਹੈ, ਪੂਰੀ ਰਾਤ ਕੱਟ ਕੇ ਗਏ ਨੇ। ਕਹਿੰਦੇ ਬਸ ਆਏ ਵੀ ਸਾਲਾ ਚੌਕ ਚ ਵਗ ਗਈ।
ਹਾਂ, ਉਹ ਫਿਰ ਜਲਦੀ ਨਾਲ ਕੰਮ ਹੈ।
ਹੁਣ ਉਹਦੀ ਭੂਆ ਮਾਰ ਗਈ ਤੇ ਮੁੰਡੇ ਦੀ, ਉਹ ਆਇਆ, ਮੰਮੀ ਡੈਡੀ ਸਾਰਾ ਇਮੇਜ ਉਹਦੇ ਕੋਲ ਸੁੱਤੇ ਹੋਏ।
ਵਧੀਆ ਸੀਗੇ, ਤੂੰ ਹੁਣ ਵੀ ਖੇਡੀ ਜਾਂਦਾ।
ਪਰ ਇਹ ਟਾਈਮ ਦੀ ਗੱਲ।
ਚੱਲ ਬਈ, ਫੋਟੋ ਖਿਚਾਉਂਗੇ ਉੱਥੇ। ਉਹ ਉੱਥੇ ਜਾ ਕੇ ਫੋਟੋ ਖਿਚਾਂਗੇ ਅਸੀਂ। ਇੱਥੇ ਨੇੜੇ ਨਹੀਂ ਖਿੱਚਦੇ। ਸਰੋਂ ਦੇ ਫੁੱਲਾਂ ਚ ਪਾਏ।
ਚਲੋ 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 ਚਲੋ।
ਹੋ ਠੀਕ ਹੈ ਬਾਈ? ਵਧੀਆ ਜੀ ਵਧੀਆ। ਲੈ, ਪਹਿਲਾਂ ਇੱਥੇ ਤੁਸੀਂ ਤਿੰਨੇ ਜਾਣੇ ਖੜੋ, ਲੈ ਕੇ ਲੈਣ ਮੈਂ ਤੁਹਾਡੀ ਫੋਟੋ ਖਿੱਚਾਂ। ਨਾ ਫਤਿਹ, ਦੇਖੋ ਕਿਵੇਂ ਸ਼ਰਾਰਤਾਂ ਕਰਦੇ ਫਿਰਦੇ ਨੇ ਸਾਰੇ। ਮੇਰੇ ਤੇ ਫੁੱਲੇ ਫੁੱਲ ਸਿੱਟਤੇ ਪਿੱਛੇ। ਉਹ ਬੱਸ ਬੱਸ ਕਰੋ, ਬੱਸ ਕਰੋ। ਸ਼ਰਾਰਤਾਂ ਦੀ ਪੰਡ, ਫਤਿਹ ਸਿੰਘ ਝੰਡ। ਹੁਣ ਮੈਨੂੰ ਕੱਲਾ ਛੱਡ ਕੇ ਹੈ ਤੁਸੀਂ? ਚੱਲ ਲੈ ਕੇ ਆਏ ਸੀਗੇ ਉਦੋਂ।
ਚਲੋ ਚਲੋ, ਆਜੋ ਆਜੋ ਆਜੋ, ਤੁਸੀਂ ਰਹਿ ਗਏ।
ਹਾਂ, ਲੈ ਕੇ ਵੀ ਜਾਓ ਹੁਣ ਮੈਨੂੰ, ਉਹ ਵੀ ਲੈ ਕੇ ਜਾਓ ਜਿਵੇਂ ਲੈ ਕੇ ਆਏ ਸੀਗੇ।
ਚਲੋ ਚਲੋ ਚਲੋ।
ਓਏ ਓਏ, ਇਧਰ ਰੂੜੀ ਆ ਪਿੱਛੇ, ਰੂੜੀ ਤੇ ਜਾਏਗਾ, ਰੂੜੀ ਤੇ ਜਾਏਗਾ, ਲੋਟ ਨਹੀਂ ਹੁੰਦਾ। ਚੱਲ ਆ ਗਏ ਬਸ। हमारी नई दुनिया में है ना?
ਸਵਾਗਤ ਹੈ, ਸਵਾਗਤ ਹੈ।
ਚਲੋ ਬਸ, ਉਹ ਬਸ। ਬਹੁਤ ਇੱਲਤ ਕਰਦੇ ਬਈ, ਬਹੁਤ ਔਖਾ ਇਹਨਾਂ ਨਾਲ ਤਾਂ।
ਇੱਕ ਕਿਉਂ ਕਿਆ ਧੋਖਾ, ਕਾ ਧੋਖਾ ਕਿਉਂ?
ਕਿਉਂਕਿ ਤੁਸੀਂ ਇੱਲਤ ਬਹੁਤ ਕਰਦੇ ਹੋ।
ਅੱਛਾ ਜੀ।
ਹੂੰ।
ਮੈਂ ਜਾਣਾ।
ਤੂੰ ਬਈ ਅੱਜ ਪਿੱਛੇ ਪਿੱਛੇ ਕੀ ਲੈ ਆ ਪੈ ਗਈ ਗੱਡੀ ਦੇ ਉੱਪਰ, ਕਹਿੰਦੀ ਮੈਂ ਨਹੀਂ ਜਾਣ ਦਿੰਦੀ। ਕੀ ਕਹਿਣੀ ਕੀ ਹੈ, ਡਿਮਾਂਡ ਕੀ ਹੈ ਤੇਰੀ ਗੱਡੀ ਦੀ, ਕਾਹਤੋਂ ਪੈ ਗਈ? ਦੱਸਤਾ ਸੀ।
ਸੌ ਗਈ, ਅਰਜ਼ਾਈ ਲਿਆ ਕੇ ਦੇਵਾਂ?
ਰਜਾਈ ਲਿਆ ਦੀ ਇੱਥੇ।
ਖੜ ਜਾ ਖੜ ਜਾ, ਉਰੇ ਮੈਂ ਗੱਡੀ 'ਚ ਬੈਠ ਜਾਂਦਾ।
ਜਾ ਬਹਿ ਜਾ। ਡਿਮਾਂਡ ਤਾਂ ਦੱਸ ਦੇ ਕੀ ਆ।
ਤੁਸੀਂ ਮੈਨੂੰ ਲੈ ਕੇ ਨਹੀਂ ਜਾਂਦੇ।
ਅੱਛਾ, ਸਾਡੇ ਨਾਲ ਜਾਣਾ?
ਹਾਂ।
ਠੀਕ ਆ, ਚੱਲ ਲੈ ਚੱਲਾਂਗੇ, ਠੀਕ ਆ।
ਮਸਲਾ ਹੱਲ ਹੋ ਗਿਆ?
ਹੋ ਗਿਆ, ਹੋ ਗਿਆ, ਹੋ ਗਿਆ।
ਨਹੀਂ ਯਾਰ।
ਚਲੋ ਬਾਏ ਫਤਿਹ।
ਓਕੇ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬੈਠੋ, ਚਲੋ ਬਈ। ਗਾਇਸ, ਰਿਸ਼ਤੇਦਾਰੀ ਚੋਂ ਅਸੀਂ ਹੁਣ ਹੋ ਗਏ ਹਾਂ ਵਾਪਸ ਤੇ ਚੱਲੇ ਆਂ ਘਰ ਨੂੰ ਹੁਣ।
ਔਰ 8:30 ਵੱਜ ਗਏ।
ਜਦੋਂ ਇਹ ਇੱਥੇ ਆ ਜਾਂਦੇ ਕਿ ਫਿਰ ਇਹਦੇ ਨਾਲ ਦੀਆਂ ਜਿਹੜੀਆਂ ਸਹੇਲੀਆਂ ਨੇ ਇਹਦੀਆਂ, ਉਹਨਾਂ ਕੋਲੋਂ ਵਿਛੜਨਾ ਇਹਨੂੰ ਬਹੁਤ ਔਖਾ ਹੋ ਜਾਂਦਾ ਹੈਗਾ।
ਉਹ ਤਾਂ ਕਹਿੰਦੇ ਕਹਿੰਦੇ ਰਹਿ ਜਾ, ਇੱਕਣ ਕਹਿੰਦਾ ਤੂੰ ਰਹਿ ਜਾ, ਕਹਿੰਦੀ ਫਿਰ।
ਹਾਂ, ਉਹ ਤਾਂ ਪਤਾ ਹੀ ਸੀ ਮੈਨੂੰ, ਆ ਇਹਨੂੰ ਕਹਿਣ ਦੀ ਦੇਰ ਹੈਗੀ।
ਸਵੇਰੇ ਰੋਟੀਆਂ ਕੌਣ ਖਵਾਊ ਫਿਰ? ਮਾਂ ਇਹ ਤਾਂ ਲੈਣ ਆ ਜਾਣਗੇ, ਤੜਕੇ ਹਾਰਨ ਵਜਾ ਦੇਣਗੇ ਫਿਰ ਵੀ ਚੱਲ।
ਉਸ ਕਰਕੇ।
ਯਾਦਗੀਰੀ ਹੈ ਇਹ ਚੀਜ਼ ਦੀ। ਦੇਖ ਕਮਲ ਉੱਥੇ ਜਾ ਕੇ ਯਾਦ ਕਰਿਆ ਕਰੂ ਕਿੰਨੇ ਸਾਲ, ਫਿਰ ਸੁਣਾਇਆ ਕਰੂ ਗਾਹਾਂ ਬੱਚਿਆਂ ਨੂੰ ਗੱਲਾਂ। ਅਸੀਂ ਉੱਥੇ ਗਏ ਸੀ, ਇੱਕ ਨਾ ਰੋਟੀ ਪਾਣੀ ਖਾਦਾ, ਖਵਾਇਆ, ਵਧੀਆ ਸੀ, ਮੇਰੀ ਸੇਵਾ ਹੋਈ, ਸਾਰੀ ਗੱਲ ਦੱਸਦਾ ਗਾ। ਭੈਣੇ ਦੇਖ ਲਾ, ਹੁਣ ਅਸੀਂ ਸਾਰੇ ਸੇਵਾ ਕਰਦੇ ਆ, ਇੱਥੇ ਬੈਠੀ ਲਾਂਭਾ ਨਾ ਦਈ ਸਾਨੂੰ ਵੀ ਮੇਰੇ ਮੁੰਡੇ ਦੀ ਸੇਵਾ ਨਹੀਂ ਕਰੀ ਹੈਗੀ। ਇੰਨੀ ਸੇਵਾ ਅਸੀਂ ਬੰਮਣੇ ਆ ਕੇ ਕਰਾਉਣੀ ਹੈਗੀ।
ਆ ਇੱਥੇ ਰੱਖ।
ਠੀਕ ਆ।
ਚਲੋ ਠੀਕ ਹੈ ਗਾਇਸ, ਅੱਜ ਦਾ ਜਿਹੜਾ ਬਲੌਗ ਆਪਾਂ ਹੁਣ ਉਹਨੂੰ ਕਰਦੇ ਹਾਂ ਖਤਮ। ਬਹੁਤ ਲੰਮਾ ਹੋ ਗਿਆ, ਬਹੁਤ ਹਨੇਰਾ ਵੀ ਹੋ ਗਿਆ ਨਾਲ ਤਾਂ ਹੁਣ ਹਨਾ। ਤੇ ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕੱਲ ਨੂੰ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਵਾਸਤੇ bye bye, good night.
Bye.